ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਾਂ ਵੀਡੀਓ ਲੈ ਕੇ ਆਏ ਜੀ ਸਾਗ ਕੱਟਣ ਬਾਰੇ। ਤੇ ਅੱਜ ਆਪਾਂ ਸਾਗ ਕੱਟਾਂਗੇ ਜੀ ਬਿਲਕੁਲ ਨਵੇਂ ਤੇ ਵੱਖਰੇ ਤਰੀਕੇ ਨਾਲ, ਤੇ ਤੁਹਾਨੂੰ ਵੀ ਇਹ ਤਰੀਕਾ ਬਹੁਤ ਜ਼ਿਆਦਾ ਪਸੰਦ ਆਊਗਾ ਜੀ। ਤੇ ਸਾਗ ਖਾਣਾ ਤਾਂ ਸਭ ਨੂੰ ਪਸੰਦ ਹੁੰਦਾ ਜੀ, ਤੇ ਪਰ ਇਹਦੀ ਜਦੋਂ ਸਵਾਰਨ ਦੀ ਤੇ ਕੱਟਣ ਦੀ ਵਾਰੀ ਆਉਂਦੀ ਹੈ ਤਾਂ ਸਾਰੇ ਇਹ ਤੋਂ ਚੱਲਦੇ ਹੈਗੇ ਸਾਗ ਕੱਟਣ ਤੋਂ, ਤੇ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਜੀ ਸਾਗ ਕੱਟਣ ਤੇ। ਤੇ ਅੱਜ ਆਪਾਂ ਤੁਹਾਨੂੰ ਬਿਲਕੁਲ ਵੱਖਰਾ ਤੇ ਨਵਾਂ ਤਰੀਕਾ ਦੱਸਦੇ ਹਾਂ, ਬਿਲਕੁਲ ਆਸਾਨ ਜਿਹਾ ਤਰੀਕਾ ਸਾਗ ਕੱਟਣ ਦਾ। ਘੰਟਿਆਂ ਦਾ ਕੰਮ ਜੀ ਮਿੰਟਾਂ ਵਿੱਚ ਦੀ ਹੋ ਜਾਊਗਾ ਇਹ, ਤੇ ਮਿੰਟਾਂ ਵਿੱਚ ਦੀ ਸਾਗ ਕੱਟਿਆ ਜਾਊਗਾ ਜੀ ਸਾਰਾ ਆਪਣਾ। ਤੇ ਚਲੋ ਜੀ, ਕਰਦੇ ਆ ਵੀਡੀਓ ਸ਼ੁਰੂ ਆਪਾਂ ਕਿਵੇਂ ਸਾਗ ਕੱਟਣਾਗਾ, ਤੇ ਵੀਡੀਓ ਨਾਲ ਐਂਡ ਤੱਕ ਬਣੇ ਰਹਿਣਾ ਜੀ। ਤੇ ਇਹ ਵੇਖੋ, ਜਦੋਂ ਵੀ ਆਪਾਂ ਸਾਗ ਇਹ ਕਟਿੰਗ ਕਰ ਦਿਆਂਗੇ ਤੇ ਸਭ ਤੋਂ ਜ਼ਿਆਦਾ ਤਾਂ ਆਪਾਂ ਨੂੰ ਇਹਨਾਂ ਤੇ ਸਵਾਰਨ ਤੇ ਟਾਈਮ ਜ਼ਿਆਦਾ ਲੱਗਦਾ। ਜਿਵੇਂ ਇਹ ਹੈਗੇ ਗੇ ਮੇਥੇ ਹੋਏ ਤੇ ਬਾਥੂ ਹੋਏ, ਤੇ ਇਹਨਾਂ ਤੇ ਬਹੁਤ ਜ਼ਿਆਦਾ ਬਰੀਕੀ ਕੰਮ ਹੁੰਦਾ ਤੇ ਇਹਨਾਂ ਤੇ ਜ਼ਿਆਦਾ ਟਾਈਮ ਲੱਗ ਜਾਂਦਾ ਆਪਾਂ ਨੂੰ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਆ ਇਹ ਕਿਵੇਂ ਕਰਨੇ ਆਪਾਂ। ਇੱਥੇ ਆਪਾਂ ਲੈ ਲਿਆ ਜੀ ਇੱਕ ਇਹ ਕੱਦੂਕਸ਼ ਲੈ ਲਿਆ ਆਪਾਂ, ਤੇ ਇਹ ਆਪਾਂ ਮੋਟੇ ਵਾਲੇ ਪਾਸਾ ਵਰਤਾਂਗੇ ਇਹਦਾ। ਤੇ ਜੇਕਰ ਤੁਹਾਨੂੰ ਇਹ ਮੇਰਾ ਸਾਗ ਕੱਟਣ ਦਾ ਤਰੀਕਾ ਵਧੀਆ ਲੱਗਿਆ ਜੀ, ਤਾਂ ਤੁਸੀਂ ਵੀ ਇਹ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਤਾਂ ਕਿ ਇਦਾਂ ਦੀਆਂ ਅੱਗੇ ਵੀ ਵਧੀਆ ਵਧੀਆ ਵੀਡੀਓ ਤੁਹਾਨੂੰ ਵੇਖਣ ਨੂੰ ਮਿਲ ਸਕਣ ਜੀ। ਤੇ ਇੱਥੇ ਜਿਵੇਂ ਹੁਣ ਇਹ ਆਪਾਂ ਮੇਥੇ ਲੈ ਲਏ ਜੀ, ਤੇ ਮੇਥਿਆਂ ਨੂੰ ਆਪਾਂ ਇਸ ਤਰੀਕੇ ਨਾਲ ਤੇ ਇਹਦੇ ਵਿੱਚ ਦੀ ਟਪਾ ਲਾਂਗੇ, ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਤੇ ਇੱਧਰ ਫੜ ਲਾਂਗੇ, ਤੇ ਮਿੰਟੋ ਮਿੰਟ ਇਹ ਵੇਖੋ ਜੀ ਤੁਸੀਂ, ਤੇ ਸਾਰੇ ਪੱਤੇ ਇਹ ਇਸ ਤਰੀਕੇ ਨਾਲ ਉੱਪਰ ਆ ਜਾਣਗੇ। ਦੇਖੋ, ਇਹ ਅਲੱਗ ਹੋ ਗਏ ਤੇ ਡੰਡੀ ਇਹਦੀ ਅਲੱਗ ਹੋ ਗਈ ਜੀ। ਤੇ ਇਸ ਤਰੀਕੇ ਨਾਲ ਜੇਕਰ ਤੁਸੀਂ ਸਾਗ ਸਵਾਰੋਗੇ ਜੀ, ਫਟਾਫਟ ਸਵਾਰਿਆ ਜਾਊਗਾ, ਬਿਲਕੁਲ ਵੀ ਟਾਈਮ ਨਹੀਂ ਲੱਗੂਗਾ। ਤੇ ਇਹ ਵੇਖੋ, ਇਸ ਤਰੀਕੇ ਨਾਲ ਡੰਡੀਆਂ ਇਹ ਅਲੱਗ ਹੋ ਰਹੀਆਂ ਤੇ ਪੱਤੇ ਪੱਤੇ ਇਹਦੇ ਅਲੱਗ ਹੋ ਰਹੇ ਹੈਗੇ। ਇਸ ਤਰੀਕੇ ਨਾਲ ਆਪਾਂ ਫਟਾਫਟ ਕੱਟ ਲਾਂਗੇ। ਇਹ ਵੇਖੋ ਜੀ, ਮਿੰਟੋ ਮਿੰਟ ਇਹ ਕੰਮ ਹੋ ਜਾਂਦਾ ਜੀ। ਨਹੀਂ ਆਪਾਂ ਨੂੰ ਕੱਲਾ ਕੱਲਾ ਪੱਤਾ ਸਵਾਰਨ ਤੇ ਕਿੰਨਾ ਜ਼ਿਆਦਾ ਟਾਈਮ ਲੱਗ ਜਾਂਦਾ ਗਾ ਇਹ ਮੇਥਿਆਂ ਤੇ। ਤੇ ਇਸੇ ਤਰ੍ਹਾਂ ਹੀ ਆਪਾਂ ਤੁਹਾਨੂੰ ਬਾਥੂ ਵੀ ਕਰਕੇ ਦਿਖਾਉਣੇ ਆ ਜੀ। ਇਸੇ ਤਰ੍ਹਾਂ ਹੀ ਹੁਣ ਆਪਾਂ ਇਹ ਬਾਥੂ ਲੈ ਲਿਆ ਜੀ, ਤੇ ਬਾਥੂ ਨੂੰ ਵੀ ਆਪਾਂ ਇਸੇ ਤਰੀਕੇ ਨਾਲ ਹੀ, ਇਹ ਵੇਖੋ ਡੰਡੀਆਂ ਅਲੱਗ ਹੋ ਗਈਆਂ, ਤੇ ਬਾਥੂ ਵੀ ਆਪਾਂ ਇਸੇ ਤਰੀਕੇ ਨਾਲ ਹੀ। ਬਹੁਤ ਜ਼ਿਆਦਾ ਸੌਖਾ ਤਰੀਕਾ ਜੀ ਇਹ, ਤੇ ਬਿਲਕੁਲ ਵੱਖਰਾ ਤਰੀਕਾ ਜੀ ਇਹ। ਤੇ ਇਸ ਤਰੀਕੇ ਨਾਲ ਤੁਸੀਂ ਵੀ ਫਟਾਫਟ ਸਾਗ ਇਹ ਸਵਾਰ ਸਕਦੇ ਆਂਗੇ, ਤੇ ਬਿਲਕੁਲ ਵੀ ਤੁਸੀਂ ਇੱਥੇ ਬੋਰ ਨਹੀਂ ਹੋਵੋਗੇ ਤਰੀਕੇ ਨਾਲ ਸਾਗ ਸਵਾਰਨ 'ਚ। ਇਹ ਵੇਖੋ, ਮਿੰਟਾਂ ਵਿੱਚ ਦੀ ਸਾਗ ਆਪਣਾ ਸਵਾਰਿਆ ਜਾਊਗਾ। ਇਹ ਵੇਖੋ ਤੇ ਇਹ ਵੇਖੋ ਜੀ, ਇਸ ਤਰੀਕੇ ਨਾਲ ਫਟਾਫਟ ਇਹ ਪੱਤੀਆਂ ਅਲੱਗ ਹੋ ਗਈਆਂ ਇਹਦੀਆਂ ਪੱਤੇ, ਤੇ ਇਸ ਤਰੀਕੇ ਨਾਲ ਡੰਡੀਆਂ ਅਲੱਗ ਹੋ ਗਈਆਂ। ਤੇ ਹੁਣ ਆਪਾਂ ਤੁਹਾਨੂੰ ਪਾਲਕ ਵੀ ਆਪਾਂ ਕੱਟ ਕੇ ਦਿਖਾਉਣੇ ਆਂਗੇ। ਕਿ ਇਹ ਲੈ ਲੈਣਾ ਕੋਈ ਧਾਗਾ ਵਗੈਰਾ, ਇਸ ਤਰੀਕੇ ਨਾਲ ਰੱਸੀ ਕੋਈ, ਤੇ ਇਹਨੂੰ ਬਸ ਹਲਕਾ ਜਿਹਾ ਇਸ ਤਰੀਕੇ ਨਾਲ ਬੰਨ੍ਹ ਲੈਣਾ ਤੇ ਮਿੰਟੋ ਮਿੰਟ ਸਾਗ ਕੱਟਿਆ ਜਾਊਗਾ ਜੀ। ਇਹ ਵੇਖੋ, ਇਸ ਤਰੀਕੇ ਨਾਲ ਫੜ ਕੇ, ਤੇ ਨਹੀਂ ਆਪਾਂ ਨੂੰ ਕਿੰਨਾ ਜ਼ਿਆਦਾ ਟਾਈਮ ਲੱਗ ਜਾਂਦਾ। ਇਸ ਤਰੀਕੇ ਨਾਲ ਫਟਾਫਟ ਤੁਸੀਂ ਕੱਟ ਸਕਦੇ ਆਂਗੇ। ਇਹ ਵੇਖੋ, ਇਹ ਵੇਖੋ ਜੀ, ਇਸ ਤਰੀਕੇ ਨਾਲ ਫਟਾਫਟ ਕੱਟ ਸਕਦੇ ਆ ਤੁਸੀਂ, ਮਿੰਟੋ ਮਿੰਟ ਸਾਗ ਕੱਟਿਆ ਜਾਊਗਾ ਇਹ।
ਦੇਖੋ, ਜਿਹੜੀਆਂ ਭੈਣਾਂ ਨੂੰ ਸਾਗ ਕੱਟਣਾ ਔਖਾ ਲੱਗਦਾ, ਉਹਨਾਂ ਲਈ ਇਹ ਬਹੁਤ ਵਧੀਆ ਵੀਡੀਓ ਹੈ ਜੀ। ਮਿੰਟੋ ਮਿੰਟ ਸਾਗ ਕੱਟ ਸਕਦੇ ਆਪਾਂ ਇਸ ਤਰੀਕੇ ਨਾਲ। ਤੇ ਇਸ ਇਧਰੋਂ ਇਹਨੂੰ ਫੜ ਲਾਂਗੇ ਤੇ ਹੁਣ ਆਪਾਂ ਇਧਰੋਂ ਵੀ ਇਸੇ ਤਰੀਕੇ ਨਾਲ ਹੀ ਕੱਟ ਲਾਂਗੇ ਫਟਾਫਟ। ਇਹਨੂੰ ਆਪਾਂ ਰੱਸੀ ਨੂੰ ਕਰ ਲਾਂਗੇ ਇੱਕ ਸਾਈਡ ਤੇ। ਤੇ ਮਿੰਟਾਂ ਵਿੱਚ ਦੀ ਜੀ ਆਪਾਂ ਕਿਲੋ ਦੇ ਕਿਲੋ ਸਾਗ ਕੱਟ ਸਕਦੇ ਆਂਗੇ। ਤੇ ਜਿਹੜੇ ਕੰਮਾਂ ਤੇ ਆਪਾਂ ਨੂੰ ਘੰਟਾ ਘੰਟਾ ਲੱਗ ਜਾਂਦਾ, ਤੇ ਮਿੰਟਾਂ ਵਿੱਚ ਦੀ ਇਸ ਤਰੀਕੇ ਨਾਲ ਕਰ ਸਕਦੇ ਆਪਾਂ। ਨਹੀਂ ਸਾਗ ਕੱਟਣ ਤੇ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਇਸ ਸਵਾਰਨ ਤੇ ਵੀ। ਤੇ ਵੇਖੋ, ਦੇਖੋ ਜੀ, ਮਿੰਟਾਂ ਵਿੱਚ ਦੀ ਆਪਾਂ ਇਹ ਸਾਗ ਕੱਟ ਲਿਆ। ਤੇ ਇਸ ਤਰੀਕੇ ਨਾਲ ਇਹਨੂੰ ਵੀ ਹੁਣ ਆਪਾਂ ਕੱਟ ਲਾਂਗੇ। ਇਹ ਵੇਖੋ ਜੀ, ਤੇ ਤੁਸੀਂ ਵੀ ਇਸ ਤਰੀਕੇ ਨਾਲ ਜੀ ਮਿੰਟਾਂ ਵਿੱਚ ਦੀ ਸਾਗ ਕੱਟ ਸਕਦੇ ਆਂਗੇ। ਉਮੀਦ ਹੈ ਕਿ ਇਹ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਈ ਹੋਊਗੀ ਜੀ। ਤੇ ਜੇਕਰ ਵੀਡੀਓ ਪਸੰਦ ਆਈ ਤਾਂ ਇਹ ਤਰੀਕਾ ਤੁਸੀਂ ਵੀ ਜ਼ਰੂਰ ਵਰਤ ਕੇ ਜੀ ਸਾਗ ਇਹ ਕੱਟ ਕੇ ਵੇਖਣਾ ਨਵੇਂ ਤਰੀਕੇ ਨਾਲ, ਵੱਖਰੇ ਤਰੀਕੇ ਨਾਲ, ਤੇ ਬਹੁਤ ਵਧੀਆ ਲੱਗੂਗਾ ਤੁਹਾਨੂੰ ਵੀ। ਮਿੰਟਾਂ ਵਿੱਚ ਦੀ ਤੁਹਾਡਾ ਕੰਮ ਹੋ ਜਾਊਗਾ ਸਾਗ ਦਾ ਕਟਿੰਗ ਕਰਨ ਦਾ। ਤੇ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਜੀ, ਕਮੈਂਟ ਜ਼ਰੂਰ ਕਰਨਾ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।